ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਸਾਡੇ ਕੋਲੇ ਹਰਗੋਬਿੰਦਪੁਰਾ ਸਾਹਿਬ ਤੋਂ, ਜੋ ਕਿ ਗੁਰਦਾਸਪੁਰ ਏਰੀਏ ਦਾ ਇਲਾਕਾ ਜੀ, ਉੱਥੋਂ ਸੰਗਤ ਆਈ ਆ। ਅੱਜ ਆਪਾਂ ਪਾਲਕੀ ਸਾਹਿਬ ਰਵਾਨਾ ਕਰਨੀ ਹੈ, ਜੋ ਕਿ ਪਿਛਲੇ 3 ਮਹੀਨਿਆਂ ਤੋਂ ਪਹਿਲਾਂ ਇਹ ਇੱਕ ਸਾਧਨ ਦੇ ਕੇ ਗਏ ਸੀ, ਜੋ ਅਜੋਕੇ ਸਮੇਂ ਦੇ ਵਿੱਚ ਆਪਾਂ ਪਾਲਕੀ ਸਾਹਿਬ ਤਿਆਰ ਕਰਕੇ ਇਹਨਾਂ ਨੂੰ ਦਿੱਤਾ। ਤੇ ਸੰਗਤ ਨੂੰ ਵੀ ਆਪਾਂ ਇਹ ਪੁੱਛਣਾ ਚਾਹਾਂਗੇ ਕਿ ਤੁਸੀਂ ਸਾਡੇ ਕੋਲੇ ਪਹੁੰਚੇ ਕਿਵੇਂ ਤੇ ਜੋ ਤੁਸੀਂ ਕੰਮ ਸਾਨੂੰ ਸੌਂਪ ਕੇ ਗਏ ਸੀ, ਉਹ ਸਾਡਾ ਹੁਨਰ ਪਾਲਕੀ ਸਾਹਿਬ ਕਿਸ ਤਰ੍ਹਾਂ ਦਾ ਲੱਗਾ ਜੀ? ਜਰੂਰ ਦੱਸਿਓ ਜੀ।
ਮੈਂ ਹਰਜਿੰਦਰ ਸਿੰਘ, ਪਿੰਡ ਸ੍ਰੀ ਹਰਗੋਬਿੰਦਪੁਰ ਸਾਹਿਬ, ਜ਼ਿਲ੍ਹਾ ਗੁਰਦਾਸਪੁਰ ਤੋਂ ਅਸੀਂ ਆਏ ਹਾਂ ਜੀ। ਅਸੀਂ ਆਪਣੇ ਬ੍ਰਦਰ ਸਤਨਾਮ ਸਿੰਘ ਦਾ ਫੇਸਬੁੱਕ ਤੇ ਇਹਨਾਂ ਬਾਰੇ ਸਾਨੂੰ ਜਾਣਕਾਰੀ ਮਿਲੀ ਸੀ। ਇਹਨਾਂ ਨੇ ਇੱਕ ਗੱਡੀ ਦੀ ਉੱਤੇ ਝਲਕ ਪਾਈ ਹੋਈ ਸੀ, ਵੀਡੀਓ ਪਾਈ ਸੀ, ਜਿਹਨੂੰ ਵੇਖ ਕੇ ਬੜੇ ਅਸੀਂ ਉਤਸ਼ਾਹਿਤ ਹੋਏ ਕਿ ਅਸੀਂ ਵੀ ਇਹੋ ਜਿਹੀ ਗੁਰੂ ਘਰ ਵਾਸਤੇ ਇੱਕ ਜਹਾਜ਼ ਬਣਾਈਏ, ਜਿਹਦੇ ਵਿੱਚ ਅਸੀਂ ਪਾਲਕੀ ਸਾਹਿਬ ਨਗਰ ਕੀਰਤਨ ਕੱਢੀਏ ਜੀ। ਅਸੀਂ ਇਹਨਾਂ ਕੋਲ ਇੱਕ ਸੰਦ ਲੈ ਕੇ ਆਏ, ਬਲੈਰੋ ਗੱਡੀ ਲੈ ਕੇ ਆਏ ਸੀ। ਇਹਨਾਂ ਨੇ ਉਹਨੂੰ ਮੋਡੀਫਿਕੇਸ਼ਨ ਕਰਕੇ ਹੂ ਬਹੂ ਗੁਰਦੁਆਰਾ ਸਾਹਿਬ ਦੀ ਇਹਨਾਂ ਨੇ ਸ਼ਕਲ ਜਿਹੜੀ ਆ ਔਨ the wheel ਕਰ ਦਿੱਤੀ ਜੀ। ਅਸੀਂ ਬਹੁਤ ਖੁਸ਼ ਹਾਂ, ਇਹਨਾਂ ਨੇ ਬਹੁਤ ਵਧੀਆ ਪਾਲਕੀ ਸਾਹਿਬ ਬਣਾਈ ਜੀ, ਜੋ ਸਾਨੂੰ ਚਾਹੀਦੀ ਸੀ ਉਸ ਤਰ੍ਹਾਂ ਦੀ ਇਹਨਾਂ ਬਣਾ ਕੇ ਸੇਵਾ ਕਰਕੇ ਦਿੱਤੀ ਹੈ ਜੀ। ਇਹਨਾਂ ਦਾ ਕੋਟ ਕੋਟ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਆਪਾਂ ਲਾਸਟ ਸਮੇਂ, ਵਿਦਾਇਗੀ ਦੇ ਸਮੇਂ ਇਸ ਪਾਲਕੀ ਸਾਹਿਬ ਦੀਆਂ ਚਾਬੀਆਂ ਆਪਾਂ ਇਹਨਾਂ ਨੂੰ ਸੌਂਪਦੇ ਹਾਂ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀਓ ਆਇਆਂ ਕਹਿੰਦੇ ਆ ਜੀ ਅਸੀਂ ਤੁਹਾਨੂੰ।
Thank you.